ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਅੱਤਵਾਦੀਆਂ ਦੀ। ਅੱਤਵਾਦ ਵੱਧਦਾ ਜਾ ਰਿਹਾ ਹੈ Jamu kashmir ਦੇ ਵਿੱਚ। ਰੋਜ਼ਾਨਾ ਕੋਈ ਨਾ ਕੋਈ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਹਰ ਰੋਜ਼ ਭਾਰਤ ਦੇ ਨੌਜਵਾਨਾਂ ਦੇ ਨਾਲ ਮੁੱਠਭੇੜ ਹੁੰਦੀ ਹੈ ਅੱਤਵਾਦੀਆਂ ਦੀ। ਜਾਂ ਤਾਂ ਅੱਤਵਾਦੀ ਮਾਰੇ ਜਾਂਦੇ ਨੇ ਜਾਂ ਭਾਰਤ ਦੇ ਫੌਜੀ ਨੌਜਵਾਨ ਮਾਰੇ ਜਾਂਦੇ ਨੇ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ Jamu kashmir ਦੇ ਵਿੱਚ, ਫਿਰ ਇੱਕ ਆਤ ਫਿਰ ਇੱਕ ਵਾਰ ਅੱਤਵਾਦ ਦਾ ਹਮਲਾ, ਕੈਪਟਨ ਸਮੇਤ ਪੰਜ ਨੌਜਵਾਨ ਸ਼ਹੀਦ, ਸਰਚ ਆਪਰੇਸ਼ਨ ਲਗਾਤਾਰ ਜਾਰੀ। ਇਹ ਘਟਨਾ ਦੱਸੀ ਜਾ ਰਹੀ ਹੈ Jamu kashmir ਦੇ ਡੋਡਾ ਜ਼ਿਲ੍ਹੇ ਦੀ, ਜਿੱਥੇ ਬੀਤੀ ਰਾਤ ਦੇਰ ਰਾਤ ਨੂੰ ਸਰਚ ਆਪਰੇਸ਼ਨ ਚੱਲਿਆ। ਭਾਰਤ ਦੇ ਨੌਜਵਾਨਾਂ ਨੂੰ ਇਹ ਖਬਰ ਹੋਈ ਕਿ ਇਹਨਾਂ ਜੰਗਲਾਂ ਦੇ ਵਿੱਚ ਲਗਾਤਾਰ ਆਪਣੀਆਂ ਗਤੀਵਿਧੀਆਂ ਨੂੰ ਤੇਜ਼ ਕਰ ਰਹੇ ਨੇ ਅੱਤਵਾਦੀ, ਜਾਂ ਕਹਿ ਦਈਏ ਘੁਸਪੈਠੀਏ। ਪਰ ਉਨ ਫੌਜੀਆਂ ਦੇ ਜਾਣ ਤੋਂ ਪਹਿਲਾਂ ਅੱਤਵਾਦੀਆਂ ਨੂੰ ਇਸ ਗੱਲ ਦੀ ਭਿਣਕ ਲੱਗ ਗਈ। ਉਹਨਾਂ ਨੇ ਲਗਾਤਾਰ ਦੋ ਤਿੰਨ ਘੰਟੇ ਜਿਹੜੀ ਹੈ ਗੋਲੀਬਾਰੀ ਕੀਤੀ ਭਾਰਤ ਦੇ ਫੌਜੀਆਂ ਤੇ। ਭਾਰਤ ਦੇ ਫੌਜੀਆਂ ਨੇ ਵੀ ਇੱਕ ਠੋਕ ਕੇ ਉਹਨਾਂ ਦਾ ਮੁਕਾਬਲਾ ਕੀਤਾ, ਲੇਕਿਨ ਮੁਕਾਬਲੇ ਦੇ ਵਿੱਚ ਕੈਪਟਨ ਸਮੇਤ ਪੰਜ ਨੌਜਵਾਨ ਜਿਹੜੇ ਨੇ ਸ਼ਹੀਦ ਹੋ ਗਏ। ਪਹਿਲਾਂ ਉਹ ਜ਼ਖਮੀ ਹੋ ਗਏ ਸੀ, ਜੇਰੇ ਇਲਾਜ ਲਈ ਉਹਨਾਂ ਨੂੰ Jamu kashmir ਦੇ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ, ਲੇਕਿਨ ਉੱਥੇ ਉਹਨਾਂ ਨੇ ਆਪਣਾ ਜਿਹੜਾ ਹੈ ਦਮ ਤੋੜ ਦਿੱਤਾ। ਦੱਸ ਦਈਏ ਕਿ ਅਜਿਹੇ ਮਾਮਲਾ ਇਹ ਪਹਿਲਾ ਨਹੀਂ ਹੈ, ਹਰ ਰੋਜ਼ ਕੋਈ ਨਾ ਕੋਈ ਮਾਮਲਾ ਜਿਹੜਾ ਹੈ ਸਾਹਮਣੇ ਆਉਂਦਾ ਹੈ Jamu kashmir ਨੂੰ ਲੈ ਕੇ। ਪਿਛਲੇ ਦਿਨਾਂ ਦੇ ਵਿੱਚ ਇੱਕ ਯਾਤਰੀ ਜਿਹੜੇ ਜਾ ਰਹੇ ਸੀ, ਉਹਨਾਂ ਦੀ ਬੱਸ ਵੀ ਘੇਰ ਲਈ ਸੀ ਅੱਤਵਾਦੀਆਂ ਨੇ ਅਤੇ ਧੜਾ ਧੜ ਗੋਲਾਬਾਰੀ ਕੀਤੀ। ਡਰਾਈਵਰ ਜਿਹੜਾ ਹੈ ਬੱਸ ਦਾ ਕੰਟਰੋਲ ਜਿਹੜਾ ਖੋ ਬੈਠਾ ਅਰੇ ਬੱਸ ਜਾ ਕੇ ਖੱਡੇ ਵਿੱਚ ਗਿਰ ਗਈ ਅਤੇ ਬਹੁਤ ਸਾਰੇ ਯਾਤਰੀ ਮਾਰੇ ਗਏ ਅਤੇ ਬਹੁਤ ਸਾਰੇ ਯਾਤਰੀ ਬੱਚਿਆਂ ਸਮੇਤ ਜ਼ਖਮੀ ਵੀ ਹੋ ਗਏ। ਇਹਨਾਂ ਨੂੰ ਲੈ ਕੇ ਜਿਹੜੇ ਅੱਤਵਾਦੀਆਂ ਦੇ ਨੇ ਹੌਸਲੇ ਦਿਨ ਬਰ ਦਿਨ ਬੁਲੰਦ ਹੋ ਜਾਂਦੇ ਜਾ ਰਹੇ ਨੇ। ਦੂਜੇ ਪਾਸੇ ਭਾਰਤ ਦੇ ਨੌਜਵਾਨ, ਭਾਰਤ ਦੇ ਫੌਜੀ ਵੀ ਉਹਨਾਂ ਤੇ ਲਗਾਤਾਰ ਨਜ਼ਰ ਬਣਾ ਕੇ ਰੱਖਦੇ ਨੇ। ਜਿੱਥੇ ਵੀ ਉਹਨਾਂ ਨੂੰ ਕੋਈ ਸੁਰਾਗ ਮਿਲਦਾ ਹੈ ਕਿ ਇੱਥੇ ਅੱਤਵਾਦੀ ਹਮਲਾ ਕਰਦੇ ਨੇ ਜਾਂ ਘੁਸਪੈਠ ਦੀ ਤਿਆਰੀ ਕਰ ਰਹੇ ਨੇ, ਭਾਰਤੀ ਫੌਜ ਜਾ ਕੇ ਉਹਨਾਂ ਤੇ ਹਮਲਾ ਕਰ ਦਿੰਦੇ ਨੇ, ਉਹ ਵੀ ਮਰਦੇ ਨੇ। ਲੇਕਿਨ ਅੱਜ ਸਭ ਤੋਂ ਮੰਦਭਾਗੀ ਘਟਨਾ ਕਿ ਇੱਕ ਵਾਰ ਫਿਰ ਅੱਤਵਾਦੀਆਂ ਨੇ ਹਮਲਾ ਕੀਤਾ ਹੈ ਭਾਰਤ ਦੇ ਫੌਜੀਆਂ ਤੇ ਅਤੇ ਕੈਪਟਨ ਸਮੇਤ ਪੰਜ ਨੌਜਵਾਨ Jamu kashmir ਦੇ ਵਿੱਚ ਫਿਰ ਦੁਬਾਰਾ ਸ਼ਹੀਦ ਹੋ ਗਏ ਨੇ। ਧੰਨਵਾਦ।